ਇਹ ਜਿਹੜਾ ਕਤਲ ਰਾਤ ਹੋਇਆ ਹੈ, ਇਹ SHO ਨੂੰ ਫੋਨ ਆਇਆ ਸੀ ਵੀ ਇੱਥੇ ਆਪਣਾ ਕੋਈ ਜਿਹੜਾ ਮ੍ਰਿਤਕ ਸੀ ਬਾਬੂ ਰਾਮ, ਇਹ ਆਪਣਾ icecream ਦੀ ਰੇਹੜੀ ਲਾਉਂਦਾ ਸੀ ਤੇ ਆਪਦੇ ਘਰ ਨੂੰ ਜਾ ਰਿਹਾ ਹੈ। ਉਸ ਤੋਂ ਬਾਅਦ ਮਾਨਯੋਗ SSP ਦਿਸ਼ਾ ਨਿਰਦੇਸ਼ ਤੇ ਅਸੀਂ ਆਪਣਾ SHO ਸਾਡੇ ਮਜੀਠਾ ਤੇ ਮੈਂ ਜਾ ਕੇ ਮੌਕੇ ਤੇ ਉੱਥੇ ਪਹੁੰਚੇ। ਪਹੁੰਚਣ ਤੋਂ ਬਾਅਦ ਅਸੀਂ ਆਪਣਾ ਇਲਾਕੇ ਬੰਨੇ ਛਾਣਬੀਣ ਕੀਤੀ ਤੇ ਉਹਦੇ ਜਿਹੜੀ ਉੱਥੇ ਦੀ ਮਿਸਿਜ ਆ ਗਈ ਤੇ ਉਹਦੇ ਬਿਆਨ ਤੇ ਹੀ ਇਹਨਾਂ ਦੇ ਬਰਖਲਾਫ 302, 379 ਵੀ FIR ਦਰਜ ਕੀਤੀ ਮਜੀਠੇ। ਉਸ ਤੋਂ ਬਾਅਦ ਸਾਨੂੰ ਮੁਖਬਰ ਨੇ ਇਤਲਾਹ ਤੋਂ ਇਹ ਜਿਹੜੇ ਚਾਰੇ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਅੱਜ, ਤੇ ਚਾਰਾਂ ਦੋਸ਼ੀ ਗ੍ਰਿਫਤਾਰ ਕਰਕੇ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀ, ਉਹਦਾ ਮੋਬਾਈਲ ਖੋਹ ਕੇ ਲੈ ਗਏ ਸੀ, ਉਹ ਇਹਨਾਂ ਤੋਂ ਰਿਕਵਰ ਕਰ ਲਿਆ।
ਇਹਨਾਂ ਦੇ ਕੋਈ ਪੁਰਾਣੀ ਕੋਈ ਇਹਨਾਂ ਦੀ ਕੋਈ ਵਾਰਦਾਤ ਇਹਨਾਂ ਨੇ ਦੱਸੀ ਹੈ ਜੀ ਕੋਈ?
ਉਹ ਹੁਣ ਅਸੀਂ ਇਹਨਾਂ ਨੂੰ ਰਿਮਾਂਡ ਲੈ ਕੇ ਤੇ ਤਫਤੀਸ਼ ਚ ਗਾਂਹ ਫਿਰ ਲਿਆਉਣੇ ਅੱਗੇ। ਇੱਕ ਇਹਨਾਂ ਨੇ ਜਿਹੜੀ ਕਿਰਚ ਨਾਲ ਉਹਨੂੰ ਮਾਰਿਆ ਸੀ, ਉਹ ਵੀ ਬਰਾਮਦ ਕਰ ਲਿਆ।
ਇਹ ਵਾਕਿਆ ਕਿੱਥੇ ਜੇ ਹੋਇਆ ਜੀ ਇੱਥੇ?
ਇਹ ਵਾਕਿਆ ਜਿਹੜਾ ਭੋਮੇ ਪਿੰਡ ਤੋਂ ਵਡਾਲੇ ਨੂੰ ਜਾਂਦੇ ਸੜਕ ਤੇ।
ਕਿੰਨੇ ਬੰਦੇ ਜਿੰਨਾ ਮਾਰਿਆ ਜੀ?
ਇਹ ਚਾਰ ਜਣੇ।
ਕੋਈ ਉਮਰ ਕਿੰਨੀ ਇਹਨਾਂ ਦੀ ਸਾਰਿਆਂ ਦੀ?
ਇਹਨਾਂ ਦੀ ਕਿਸੇ ਦੀ 35 ਸਾਲ, 25 ਸਾਲ, 33 ਸਾਲ।
ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਸਰ?
ਹਜੇ ਇਹਨਾਂ ਦੇ ਦੱਸਣ ਮੁਤਾਬਕ ਤਾਂ ਨਹੀਂ, ਪਰ ਅਸੀਂ ਹੁਣ ਰਿਮਾਂਡ ਲੈ ਕੇ ਫਿਰ ਵੈਰੀਫਾਈ ਕਰਦੇ।
ਇਹਨਾਂ ਦੇ ਨਾਂ ਕੀ ਜੇ?
ਇਹਨਾਂ ਦੇ ਨਾਂ ਹੈਗਾ ਜੀ ਆਪਣਾ ਇੱਕ ਦੇ ਹਰਵਿੰਦਰ ਸਿੰਘ ਲਾਲੀ, ਗੁਰਪ੍ਰੀਤ ਸਿੰਘ, ਸੁਖਜਿੰਦਰ ਸਿੰਘ ਤੇ ਆਪਣਾ ਜਸਵਿੰਦਰ ਸਿੰਘ। ਤਿੰਨੇ ਵਾਸੀ ਭੋਮੇ ਦੇ ਆ ਤੇ ਇੱਕ ਆਪਣਾ ਬੁੱਢੇ ਥੇ ਦਾ।
ਠੀਕ ਹੈ।